ਖਾੜਕੂ ਜਿਹੜੇ ਸੀ ਉਹਨਾਂ ਦੇ ਹੱਥਾਂ ਦੇ ਵਿੱਚ ਗੰਨਾਂ ਸੀ, ਉਹ ਕਹਿੰਦੇ ਸੀ ਵੀ ਆਓ ਸਿੱਧਾ ਅਸੀਂ ਮੁਕਾਬਲਾ ਕਰਦੇ ਹਾਂ ਨਾ। ਪੁਲਿਸ ਵੀ ਇੱਕ ਪਾਸੇ, ਇੱਕ ਪਾਸੇ ਖਾੜਕੂ ਹੈ। ਚਲੋ ਪੁਲਿਸ ਦਾ ਉਹਨਾਂ ਦੇ ਨਾਲ ਲੋਹਾ ਲੈਣਾ ਬਣਦਾ ਹੈ, ਮਤਲਬ ਕਿ ਮੁਕਾਬਲਾ ਕਰਨਾ ਬਣਦਾ। ਇੱਧਰੋਂ ਖਾੜਕੂ ਹੋ ਗਏ, ਉਹ ਹੋ ਗਏ, ਦੋਨੋਂ ਹਥਿਆਰਬੰਦ ਪਾਰਟੀਆਂ। ਪਰ ਜਿਹੜੇ ਜਥੇਦਾਰ ਸਾਹਿਬ ਸੀ, ਇਹਨਾਂ ਦਾ ਕੀ ਕਸੂਰ ਸੀ?
ਕੌਮ ਦੇ ਜਥੇਦਾਰ ਹਨਾ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ।
ਹੂੰ
ਉਹ ਵੀ ਬਾਰ-ਬਾਰ, ਇੱਕ ਵਾਰੀ ਨਹੀਂ, ਉਹਨਾਂ ਨੂੰ ਬਾਰ-ਬਾਰ ਚੱਕਿਆ ਗਿਆ।
ਹੂੰ
ਤੇ ਜਦੋਂ ਆਖਰੀ ਵਾਰ ਚੱਕਿਆ ਉਹਨਾਂ ਨੂੰ, ਕਹਿੰਦੇ ਗੁਰਦੁਆਰਾ ਸਾਹਿਬ ਨੂੰ ਘੇਰਾ ਪਾ ਲਿਆ ਸੀਗਾ ਤੇ ਉੱਥੋਂ ਸੰਗਤਾਂ ਵੀ ਨਾਲ ਘਰ ਜਾਂਦੀਆਂ ਤੇ ਘਰੋਂ ਜਦੋਂ ਤੁਰਨ ਲੱਗਦੇ ਆ, 200 ਸੰਗਤ ਮੈਂਬਰ ਸੀ ਕਹਿੰਦੇ ਉੱਥੇ ਸੰਗਤਾਂ ਨੂੰ ਫਤਿਹ ਬੁਲਾ ਦਿੰਦੇ ਕਿ ਸ਼ਾਇਦ ਆ ਸਾਡੀ ਆਖਰੀ ਫਤਿਹ।
ਹੂੰ ਹੂੰ ਹੂੰ
ਉਹਨਾਂ ਨੂੰ ਪਹਿਲਾਂ ਹੀ ਪਤਾ ਸੀ, ਘਰੋਂ ਕਹਿ ਕੇ ਗਏ ਸੀ।
ਅੱਛਾ, ਘਰੋਂ ਕਹਿ ਕੇ ਗਏ ਸੀ।
ਹਾਂਜੀ, ਅਸੀਂ ਅੰਦਰ ਜਦੋਂ ਗਏ, ਕਹਿੰਦੇ ਇੱਕ ਖੂੰਜੇ 'ਚ ਵਿਅਕਤੀ ਬੈਠਾ ਸੀਗਾ, ਕਹਿੰਦੇ ਨੀਲਾ ਤੇ ਕਾਲਾ ਹੋਇਆ ਪਿਆ ਸੀਗਾ ਤੇ ਗੋਡਿਆਂ ਦੇ ਵਿੱਚ ਜਿੱਦਾਂ ਕਹਿ ਲਓ ਸਿਰ ਦਿੱਤਾ ਹੋਇਆ ਸੀਗਾ।
ਹੂੰ ਹੂੰ ਓਏ ਹੋਏ।
ਤੇ ਬਸ ਫਿਰ ਇੱਦਾਂ ਹੀ ਪੁਲਿਸ ਲੈ ਗਈ ਉਹਨਾਂ ਨੂੰ, ਸ਼ਾਇਦ ਚਾਹੁੰਦੇ ਨਾ ਹੋਣਗੇ ਦੇਖਣ ਨੂੰ। ਕਹਿੰਦੇ ਉਹੀ ਜਥੇਦਾਰ ਸਾਹਿਬ ਸੀਗੇ, ਹੋਰ ਕੋਈ ਹੈ ਹੀ ਨਹੀਂ ਸੀ ਉੱਥੇ ਕਹਿੰਦੇ ਪੁਲਿਸ ਸਟੇਸ਼ਨ ਉਸ ਟਾਈਮ 'ਤੇ।
ਹਾਂ। ਹੂੰ ਹੂੰ
ਕਹਿੰਦੇ ਸੰਤਾਂ ਤੋਂ ਬਾਅਦ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਤੋਂ ਬਾਅਦ ਜਿਹੜੀ ਆਵਾਜ਼ ਕਹਿੰਦੇ ਚੱਕੀ ਇਹਨਾਂ ਨੇ ਉਦੋਂ ਚੱਕੀ। ਤੇ ਸਰਕਾਰਾਂ ਹਿੱਲ ਗਈਆਂ ਵੀ ਅਸੀਂ ਤਾਂ ਇੰਨਾ ਸਾਰਾ ਕੁਛ ਢਾਹ ਤਾ, ਮਾਰ ਤੇ ਫੇਰ ਬੋਲੀ ਜਾਂਦੇ ਆ।
ਹੂੰ ਫਿਰ ਬੋਲੀ।
ਸੋ ਇਸ ਕਰਕੇ ਇਹਨਾਂ ਨਾਲ ਹੋਇਆ ਜੋ ਹੋਇਆ।
ਓਏ ਹੋਏ। ਅੱਛਾ, ਹੁਣ ਜੇ ਗੱਲ ਕਰੀਏ ਇਸ ਰਿਪੋਰਟ ਦੀ, ਇਹਦੇ ਆਉਣ ਦੇ ਨਾਲ ਕੋਈ ਫਾਇਦਾ ਹੋਇਆ? ਮਤਲਬ ਮੈਂ ਇਹ ਤਾਂ ਕਹੂੰਗਾ ਕਿ ਅਵੇਅਰਨੈਸ ਹੋ ਗਈ, ਲੋਕਾਂ ਨੂੰ ਪਤਾ ਲੱਗ ਗਿਆ, ਕਿਉਂਕਿ ਸੈਂਕੜੇ ਇੰਟਰਵਿਊਜ਼ ਆ ਗਈਆਂ ਇਹਦੇ ਉੱਤੇ, ਚਸ਼ਮਦੀਦ ਗਵਾਹ ਸਾਹਮਣੇ ਆ ਗਏ, ਵਕੀਲ ਆ ਗਏ, ਉਹਨਾਂ ਨੂੰ ਦੱਸਿਆ ਗਿਆ ਵੀ ਕਿਵੇਂ ਕਿਵੇਂ ਹੋਇਆ। ਇਸ ਤੋਂ ਇਲਾਵਾ, ਅਵੇਅਰਨੈਸ ਤੋਂ ਇਲਾਵਾ ਇਹਦਾ ਫਾਇਦਾ ਕੀ ਹੈ? ਕਿਵੇਂ ਰਿਪੋਰਟ ਬਾਹਰ ਆਈ ਹੈ, ਤੁਹਾਨੂੰ ਕੀ ਲੱਗਦਾ ਹੈ?
ਗੇਮ ਖੇਲੀ ਜਾ ਰਹੀ ਹੈ ਜੀ ਮੇਰੇ ਖਿਆਲ ਨਾਲ। ਮੈਂ ਵੀ ਸੋਚ ਰਿਹਾ ਸੀ ਇਸ ਚੀਜ਼ ਬਾਰੇ ਅੱਜ ਹੀ ਵੀ ਇਹ ਕਿੱਦਾਂ ਹੁਣ ਆਈ ਹੈ ਰਿਪੋਰਟ ਬਾਹਰ।
ਹੂੰ ਹੂੰ
ਸੋ ਬਗੈਰ ਸੈਂਟਰ ਦੇ ਜਾਂ ਪੰਜਾਬ ਗੌਰਮੈਂਟ ਦੇ ਅਪਰੂਵਲ ਤੋਂ ਬਗੈਰ ਤਾਂ ਬਾਹਰ ਆ ਨਹੀਂ ਸਕਦੀ।
ਹੂੰ ਹੂੰ
ਹੁਣ ਉਹਨੇ ਉਨਾ ਕੁ ਕੰਮ ਕਰਤਾ ਵੀ ਸਾਡੀ ਵਾਚ ਤੇ ਅਸੀਂ ਦੇਖੋ ਆ ਰਿਲੀਜ਼ ਕੀਤਾ, ਗਾਂਹ ਵੋਟਾਂ ਆ ਜਾਣੀਆਂ, ਲੋਕ ਸੋਚੂਗੇ ਖਣੀ ਸੱਚ ਬੋਲਦੇ ਆ, ਇਹ ਸੱਚੇ ਆ ਐਕਚੁਅਲੀ, ਪਰ ਬੋਲਣਾ ਹੈ ਨਹੀਂ।
ਹੂੰ ਹੂੰ ਹੂੰ
ਸੋ ਰਿਲੀਜ਼ ਜ਼ਰੂਰ ਕਰਤੀ ਪਰ ਐਕਸ਼ਨ ਨਹੀਂ ਲੈਣਾ।
ਐਕਸ਼ਨ ਨਹੀਂ ਹੈ। ਸਿੱਖ ਪੰਥ ਦੇ ਵਿੱਚ ਜਥੇਦਾਰ ਦਾ ਅਹੁਦਾ ਜਿਹੜਾ ਹੈ ਉਹ ਕਿਸੇ ਦੇਸ਼ ਦੇ ਪ੍ਰਾਈਮ ਮਿਨਿਸਟਰ ਤੋਂ ਕਿੰਨਾ ਹੀ ਜ਼ਿਆਦਾ ਵੱਡਾ ਹੈ, ਜਾਂ ਫਿਰ ਕਿਸੇ ਸਟੇਟ ਦੇ ਮੁੱਖ ਮੰਤਰੀ ਨਾਲੋਂ ਕਿੰਨਾ ਜ਼ਿਆਦਾ ਵੱਡਾ ਹੈ। ਸੋ ਉਸ ਜਥੇਦਾਰ ਨੂੰ ਸ਼ਹੀਦ ਕਰ ਦਿੱਤਾ ਗਿਆ 1992 ਦੇ ਵਿੱਚ, ਯਾਨੀ ਕਿ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਹੋਰਾਂ ਨੂੰ ਸ਼ਹੀਦ ਕਰ ਦਿੱਤਾ ਗਿਆ, ਉਹ ਵੀ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ। ਫਿਰ ਉਹਨਾਂ ਦੇ ਕਤਲ ਦੀ ਜਾਂ ਮੁਕਾਬਲੇ ਦੀ ਖਬਰ ਲਾਉਣ ਦੇ ਨਾਲੋਂ, ਰਿਪੋਰਟ ਦੇਣ ਦੇ ਨਾਲੋਂ ਇਹ ਕਹਿ ਦਿੱਤਾ ਗਿਆ ਕਿ ਭਾਈ ਉਹ ਮਿਸਿੰਗ ਨੇ, ਭਗੌੜੇ ਹੋ ਗਏ ਨੇ। ਸੋ ਅੱਜ 31 ਸਾਲਾਂ ਬਾਅਦ ਕਹਿੰਦੇ ਆ ਕਿ ਰਿਪੋਰਟ ਬਾਹਰ ਆਈ ਹੈ, ਪੁਲਿਸ ਵਾਲਿਆਂ ਦੇ ਕੁਝ ਨਾਮ ਬਾਹਰ ਆਏ ਨੇ, ਕਿਵੇਂ ਕਿਵੇਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਉਹ ਨਾਮ ਬਾਹਰ ਆਏ ਨੇ। ਸੋ ਹੁਣ ਸੋਚਣ ਵਾਲੀ ਗੱਲ ਇਹ ਹੈ ਕਿ 31 ਸਾਲ ਬਾਅਦ ਉਹ ਰਿਪੋਰਟ ਬਾਹਰ ਆਉਣ ਦੇ ਮਤਲਬ ਕੀ ਨੇ, ਕਿਹਨੂੰ ਫਾਇਦਾ ਹੋਊਗਾ ਉਹਦਾ?
ਨੁਕਸਾਨ ਕਿਹਨੂੰ ਹੋਊਗਾ ਉਸ ਦਾ? ਮਤਲਬ ਕਿ ਜੇ ਤਾਂ ਆਪਾਂ ਇਹ ਦੇਖੀਏ ਵੀ ਉਸ ਰਿਪੋਰਟ ਆਉਣ ਤੋਂ ਬਾਅਦ ਉਹ ਪੁਲਿਸ ਵਾਲੇ ਟੰਗੇ ਜਾਣਗੇ ਜਾਂ ਫਿਰ ਉਹ ਵੱਡੇ ਅਫਸਰ ਟੰਗੇ ਜਾਣਗੇ, ਫਿਰ ਇਹ ਤਾਂ ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਭਾਈ ਇਸ ਤਰ੍ਹਾਂ ਹੋਊਗਾ, ਕਿਉਂਕਿ ਸੁਮੇਧ ਸਿੰਘ ਸੈਣੀ ਨੂੰ ਜਿਹੜੇ ਦੋਸ਼ ਵੀ ਸਾਬਤ ਹੋ ਗਏ ਕਿ ਭਾਈ ਇਹਨੇ ਫਲਾਣੇ ਸਿੰਘ ਦਾ ਕਤਲ ਕੀਤਾ, ਬਹੁਤ ਬੁਰੀ ਤਰ੍ਹਾਂ ਉਹਦੇ ਜਿਹੜਾ ਹੈ ਉਹਨੂੰ ਟੌਰਚਰ ਕੀਤਾ, ਉਸ ਤੋਂ ਬਾਅਦ ਉਹਦੀ ਮੌਤ ਹੋ ਜਾਂਦੀ ਹੈ, ਸ਼ਹੀਦੀ ਹੋ ਜਾਂਦੀ ਹੈ, ਪਰ ਸੁਮੇਧ ਸੈਣੀ ਨੂੰ ਫੜਿਆ ਨਹੀਂ ਗਿਆ। ਸਿਰਫ ਇੱਕ ਰਾਤ ਜਿਹੜਾ ਸੁਮੇਧ ਸੈਣੀ ਜੇਲ੍ਹ ਦੇ ਵਿੱਚ ਰਹਿੰਦਾ, ਅਗਲੇ ਦਿਨ ਛੁੱਟ ਜਾਂਦਾ ਹੈ, ਫਿਰ ਕੋਰਟ ਵੱਲੋਂ ਉਹਨੂੰ ਬਲੈਂਕਟ ਜ਼ਮਾਨਤ ਦੇ ਦਿੱਤੀ ਜਾਂਦੀ ਹੈ। ਸੋ ਹੁਣ ਇਸ ਰਿਪੋਰਟ ਦਾ ਆਉਣ ਦਾ ਮਤਲਬ ਕੀ ਹੈ, ਕਿਉਂ ਰਿਪੋਰਟ ਲਿਆਂਦੀ ਗਈ ਹੈ, ਉਹ ਸਾਰੀ ਗੱਲਬਾਤ ਆਪਾਂ ਕਰਾਂਗੇ, ਉਹਨਾਂ ਦੀ ਸ਼ਹੀਦੀ ਬਾਰੇ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਸਾਡੇ ਬਹੁਤ ਹੀ ਖਾਸ ਭਾਈ ਕੁਲਦੀਪ ਸਿੰਘ ਜੀ ਦਿਓਲ, ਪ੍ਰੈਜ਼ੀਡੈਂਟ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਜੁੜ ਚੁੱਕੇ ਨੇ। ਆਓ welcome ਕਰੀਏ ਤੇ ਫਿਰ ਗੱਲਬਾਤ ਕਰਦੇ ਹਾਂ। ਭਾਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਭਾਈ ਸਾਹਿਬ ਜੀ।
ਭਾਜੀ ਪਹਿਲਾਂ ਤਾਂ ਆਪਾਂ ਸ਼ਹੀਦੀ ਬਾਰੇ ਗੱਲ ਕਰੀਏ ਤੇ ਫਿਰ ਉਸ ਤੋਂ ਬਾਅਦ ਆਹ ਰਿਪੋਰਟ ਆਉਣ ਦਾ ਮਤਲਬ ਕੀ ਹੈ? ਇਹ ਤਾਂ ਕਦੇ ਹੁੰਦਾ ਨਹੀਂ ਵੀ ਸਿੱਖਾਂ ਦੇ ਫਾਇਦੇ ਵਾਸਤੇ ਰਿਪੋਰਟ ਬਾਹਰ ਆ ਗਈ ਹੈ।
ਹਾਂਜੀ, ਸੋ ਦੇਖੋ, ਇਹ ਨਾ ਆਪਣੇ ਜਿਹੜੇ ਇਸ਼ੂ ਹੁੰਦੇ ਆ, ਇਹ ਜਿਹੜੀਆਂ ਪਾਰਟੀਆਂ ਇਹ ਉਹਦੇ ਨਾਲ ਇੱਕ ਕਿਸਮ ਦੇ ਫੁੱਟਬਾਲ ਜਾਂ ਫਰੈਂਡਲੀ ਮੈਚ ਖੇਲਦੀਆਂ।
ਹੂੰ ਹੂੰ
ਜਦੋਂ ਜਿਹੜੀ ਪਾਰਟੀ ਪਾਵਰ 'ਚ ਹੁੰਦੀ ਆ ਉਹ ਕੁਛ ਨਹੀਂ ਕਰਦੀ, ਜਿਹੜੀ ਬਾਹਰ ਹੁੰਦੀ ਆ ਉਹ ਰੌਲਾ ਪਾਈ ਜਾਂਦੀ ਆ।
ਹੂੰ
ਭਾਵੇਂ ਤੁਸੀਂ ਜਿਹੜਾ 84 ਦੇ ਵੀ ਜਿਹੜਾ ਆਪਣਾ ਘਾਣ ਕੀਤਾ ਗਿਆ, ਜੈਨੋਸਾਈਡ ਕੀਤਾ ਗਿਆ, ਐਥਨਿਕ ਕਲੈਂਜ਼ਿੰਗ, ਸੱਚਖੰਡ ਸ੍ਰੀ ਦਰਬਾਰ ਸਾਹਿਬ 'ਤੇ ਹਮਲਾ, ਅਕਾਲ ਤਖਤ ਸਾਹਿਬ 'ਤੇ ਹਮਲਾ, ਹੈ ਨਾ, ਕਿੰਨੀਆਂ ਸੰਗਤਾਂ ਉਸ ਟਾਈਮ 'ਤੇ ਇਹਨਾਂ ਨੇ ਨਿਰਦੋਸ਼ ਸੰਗਤਾਂ ਨੂੰ ਮਾਰਿਆ, ਹੈ ਨਾ।
ਹੂੰ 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 ਬਿਲਕੁਲ।
ਅਤੇ ਮਤਲਬ ਇਹ ਆ ਕਿ ਇਹਨਾਂ ਨੂੰ ਕੋਈ ਮਤਲਬ ਨਹੀਂ ਗਾ ਕਿ ਸਾਡੇ ਇਸ਼ੂਜ਼ ਨਾਲ ਨਹੀਂ ਮਤਲਬ, ਇਹ ਆਪਦੇ ਪੋਲੀਟੀਕਲ ਵੋਟ ਬੈਂਕ, ਹੁਣ ਵੀ ਅਗਾਂਹ ਵੋਟਾਂ ਆ ਜਾਣੀਆਂ, ਸ਼ਾਇਦ ਉਹਦੇ ਕਰਕੇ ਵੀ ਹੋ ਸਕਦਾ।
ਹੂੰ ਉਹਦੇ ਕਰਕੇ, ਹਾਂ।
ਪਰ ਜੇ ਆਪਾਂ ਉਧਰ ਨੂੰ ਉੱਦਾਂ ਨਿਗਾਹ ਮਾਰੀਏ ਵੀ ਜਿਹੜਾ ਵੀ ਕੀ ਹੋਇਆ, ਜੋ ਵੀ ਹੋਇਆ ਬਹੁਤ ਮਾੜਾ ਹੋਇਆ।
ਹੂੰ ਹੂੰ ਹੂੰ
ਦੇਖੋ, ਕੌਮ ਦੇ ਜਥੇਦਾਰ, ਹੈ ਨਾ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ।
ਹੂੰ
ਉਹ ਵੀ ਬਾਰ-ਬਾਰ, ਇੱਕ ਵਾਰੀ ਨਹੀਂ, ਉਹਨਾਂ ਨੂੰ ਬਾਰ-ਬਾਰ ਚੱਕਿਆ ਗਿਆ। ਅਤੇ ਜਦੋਂ ਆਖਰੀ ਵਾਰ ਚੱਕਿਆ ਉਹਨਾਂ ਨੂੰ, ਕਹਿੰਦੇ ਗੁਰਦੁਆਰਾ ਸਾਹਿਬ ਨੂੰ ਘੇਰਾ ਪਾ ਲਿਆ ਸੀਗਾ ਅਤੇ ਉੱਥੋਂ ਸੰਗਤਾਂ ਵੀ ਨਾਲ ਘਰ ਜਾਂਦੀਆਂ ਅਤੇ ਘਰੋਂ ਜਦੋਂ ਤੁਰਨ ਲੱਗਦੇ ਆ, 200 ਸੰਗਤ ਮੈਂਬਰ ਸੀ ਕਹਿੰਦੇ।
ਹੂੰ
ਕਹਿੰਦੇ ਉੱਥੇ ਸੰਗਤਾਂ ਨੂੰ ਫਤਿਹ ਬੁਲਾ ਦਿੰਦੇ ਕਿ ਇਹ ਸ਼ਾਇਦ ਆ ਸਾਡੀ ਆਖਰੀ ਫਤਿਹ, ਉਹਨਾਂ ਨੂੰ ਪਹਿਲਾਂ ਹੀ ਪਤਾ ਸੀ, ਘਰੋਂ ਕਹਿ ਕੇ ਗਏ ਸੀ।
ਅੱਛਾ, ਘਰੋਂ ਕਹਿ ਕੇ ਗਏ ਸੀ।
ਹਾਂਜੀ, ਅਤੇ ਉੱਥੇ ਫਿਰ ਕਹਿੰਦੇ ਆ ਦੇਖੋ ਪ੍ਰਸ਼ਾਦਾ ਪਾਣੀ ਵੀ ਪਤਾ ਨਹੀਂ ਉਹਨਾਂ ਨੂੰ ਮਿਲ ਰਿਹਾ ਸੀ ਨਹੀਂ ਸੀ, ਉਹ ਮਾਤਾ ਜੀ ਤਾਂ ਲੈ ਕੇ ਜਾ ਰਹੇ ਸੀਗੇ, ਪਰ ਕਹਿੰਦੇ ਸਾਨੂੰ ਇਹ ਨਹੀਂ ਪਤਾ ਉਹਨਾਂ ਨੂੰ ਪਹੁੰਚਣ ਦੇ ਰਹੇ ਸੀ ਕਿ ਨਹੀਂ।
ਹੂੰ ਹੂੰ ਹੂੰ
ਅਤੇ ਜਿਵੇਂ ਸਿੰਘ ਸਾਹਿਬ, ਜਥੇਦਾਰ ਸਾਹਿਬ ਬਾਹਰੋਂ ਛਕਦੇ ਨਹੀਂ ਸੀਗੇ, ਕਿਉਂਕਿ ਜਿਹੜੇ ਜੀਵਨ ਵਾਲੇ ਸਿੰਘ ਆ ਬਹੁਤ ਘੱਟ ਇੱਦਾਂ ਪਰਹੇਜ਼ ਰੱਖਦੇ ਹਨ।
ਹੂੰ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਅਤੇ ਉਹਨਾਂ ਫਿਰ ਉਹਨਾਂ ਨੂੰ ਦੇਖੋ ਹਫ਼ਤਾ ਸਾਰਾ ਟੋਰਚਰ ਕੀਤਾ, ਪੁੱਠਾ ਲਟਕਾਇਆ ਕਿੰਨੇ ਦਿਨਾਂ ਲਈ, ਅਤੇ ਕਹਿੰਦੇ ਪ੍ਰੈਸ਼ਰ ਇੰਨਾ ਹੋ ਗਿਆ ਸੀ ਬਲੱਡ ਦਾ, ਅਤੇ ਇੱਕ ਅੱਖ ਹੀ ਸ਼ਾਇਦ ਬਾਹਰ ਆ ਗਈ ਜਾਂ ਕੁੱਟ ਕਟਾਪੇ ਕਰਕੇ ਵੀ ਆ ਸਕਦੀ ਹਨ।
ਹੂੰ ਹੂੰ ਓਏ ਹੋਏ। ਹੂੰ
ਅਤੇ ਇੱਕ ਬਾਬਾ ਜੀ ਵੀ ਸੀਗੇ ਜਿਨ੍ਹਾਂ ਦੇ ਨਾਂ ਵਿੱਚ ਆਇਆ ਇਹਨਾਂ ਗੱਲਾਂ ਦੇ ਵਿੱਚ ਹੀ ਆਈ ਵਿਟਨੈਸ ਅਕਾਊਂਟ, ਬਾਬਾ ਕਾਲਾ ਸਿੰਘ ਸੀਗੇ ਸ਼ਾਇਦ ਨਾਨਕਸਰ ਗੁਰਦੁਆਰਾ ਸਾਹਿਬ ਤੋਂ, ਤੇ ਉਹ ਕਹਿੰਦੇ ਕਿ ਅਸੀਂ ਅੰਦਰ ਜਦੋਂ ਗਏ, ਕਹਿੰਦੇ ਇੱਕ ਖੂੰਜੇ 'ਚ ਵਿਅਕਤੀ ਬੈਠਾ ਸੀਗਾ, ਕਹਿੰਦੇ ਨੀਲਾ ਤੇ ਕਾਲਾ ਹੋਇਆ ਪਿਆ ਸੀਗਾ ਤੇ ਗੋਡਿਆਂ ਦੇ ਵਿੱਚ ਜਿੱਦਾਂ ਕਹਿ ਲਓ ਸਿਰ ਦਿੱਤਾ ਹੋਇਆ ਸੀਗਾ, ਤੇ ਬਸ ਫਿਰ ਇੱਦਾਂ ਹੀ ਪੁਲਿਸ ਲੈ ਗਈ ਉਹਨਾਂ ਨੂੰ, ਸ਼ਾਇਦ ਚਾਹੁੰਦੇ ਨਾ ਹੋਣਗੇ ਦੇਖਣ ਨੂੰ।
ਹੂੰ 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 ਓਏ ਹੋਏ। ਹੂੰ ਹਾਂ।
ਕਹਿੰਦੇ ਉਹੀ ਜਥੇਦਾਰ ਸਾਹਿਬ ਸੀਗੇ, ਹੋਰ ਕੋਈ ਹੈ ਹੀ ਨਹੀਂ ਸੀ ਉੱਥੇ ਕਹਿੰਦੇ ਪੁਲਿਸ ਸਟੇਸ਼ਨ ਉਸ ਟਾਈਮ 'ਤੇ।
ਹੂੰ ਹੂੰ
ਫਿਰ ਇਹ ਸ਼ਾਇਦ ਉਸੇ ਦਿਨ ਦੀ ਗੱਲ ਹੋਵੇ ਇਹ ਕਿ ਆਪਾਂ ਕਹਿ ਨਹੀਂ ਸਕਦੇ, ਪਰ ਕਹਿੰਦੇ ਵੀ ਇੱਕ ਪੁਲਿਸ ਅਫਸਰ ਨੂੰ ਤਰਸ ਆਇਆ ਵੀ ਜਦੋਂ ਜਥੇਦਾਰ ਸਾਹਿਬ ਨੂੰ ਪੁੱਠਾ ਟੰਗਿਆ ਹੋਇਆ ਸੀਗਾ, ਉਹਨਾਂ ਨੇ ਲਾਹ ਕੇ ਉਹਨਾਂ ਨੂੰ ਬਲੈਂਕਟ ਦਿੱਤੀ, ਜਾਣੀ ਕੰਬਲ ਵਗੈਰਾ, ਤੇ ਹੀਟਰ ਲਾ ਕੇ ਦਿੱਤਾ, ਤੇ ਕਹਿੰਦੇ ਘੋਟਣਾ ਜਿਹੜਾ ਸਵਰਨ, ਪਰ ਆਪਾਂ ਸਿੰਘ ਨਹੀਂ ਕਹਿਣਾ, ਘੋਟਣਾ, ਕਿਉਂਕਿ ਉਹਨੂੰ ਸੋਭਦਾ ਨਹੀਂ ਗਾ, ਹੈ ਨਾ, ਸਦਕਾ ਜਾਣੀ ਮੈਂ ਕਹਿੰਦਾ ਬੇਅਦਬੀ ਆ ਸਿੰਘ ਲਾ, ਹਾਂਜੀ।
ਹੂੰ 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 ਹਾਂ, ਬਿਲਕੁਲ। ਹੂੰ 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 ਬਿਲਕੁਲ, ਸਿੰਘ ਸ਼ਬਦ ਲਾਉਣ ਦੀ, ਹਾਂ।
ਤੇ ਫਿਰ ਉਹ ਆਇਆ, ਉਹਨੇ ਫਿਰ ਹੀਟਰ ਵੀ ਕਿੱਕ ਮਾਰ ਕੇ ਪਰੇ ਮਾਰਿਆ, ਕੰਬਲ ਵੀ, ਤੇ ਜਥੇਦਾਰ ਸਾਹਿਬ ਦੇ ਬੁਰੇ ਤਰੀਕਿਆਂ ਨਾਲ ਕਿੱਕਾਂ ਮਾਰਨ ਲੱਗ ਗਿਆ ਤੇ ਭੱਦਰ ਸ਼ਬਦਾਵਲੀ ਵਰਤਣ ਲੱਗ ਗਿਆ, ਹੈ ਨਾ।
ਹੂੰ ਹੂੰ ਹੂੰ
ਤੇ ਇੱਕ ਟਾਈਮ 'ਤੇ ਕੁਛ ਕਿਹਾ ਵੀ ਦੇਖੋ ਜਥੇਦਾਰ ਸਾਹਿਬ ਡਰ ਗਏ ਆ, ਵੀ ਉਹਨਾਂ ਦਾ ਵੀ ਕੁਛ ਨਿਕਲ ਗਿਆ, ਤੇ ਜਿਹੜਾ ਨਾਲ ਦਾ ਪੁਲਿਸ ਅਫਸਰ ਸੀ ਉਹ ਕਹਿੰਦਾ ਵੀ ਨਹੀਂ, ਖੂਨ ਨਿਕਲਿਆ, ਕਿਉਂਕਿ ਤੁਸੀਂ ਉਹਨਾਂ ਦੇ ਚੱਡੇ ਪਾੜਤੇ ਸੀਗੇ ਕੁੱਟ-ਕੁੱਟ ਕੇ, ਮਾਰ-ਮਾਰ ਕੇ, ਹੈ ਨਾ।
ਹੂੰ ਹੂੰ
ਤੇ ਐਨੀਵੇ ਫੇਰ ਕੀ ਹੋਇਆ ਕਿ ਇਸ ਜਿਹੜੇ ਘੋਟਣਾ ਇਹਦਾ ਤਬਾਦਲਾ ਹੋਣ ਲੱਗਾ ਸੀਗਾ, ਸੋ ਇਹ ਪਤਾ ਨਹੀਂ ਕਹਿੰਦੇ ਸ਼ਾਇਦ ਜਾਣਾ ਨਹੀਂ ਸੀ ਚਾਹੁੰਦਾ ਉੱਥੋਂ, ਉਸ ਜਗ੍ਹਾ ਤੋਂ।
ਹੂੰ ਹੂੰ ਹੂੰ
ਇਹਨੇ ਸੋ ਜਿੱਦਾਂ ਪਤਾ ਨਹੀਂ ਉਹ ਸ਼ੋਅ ਜੀ ਕਰਤੇ, ਸਰਕਮਸਟੈਂਸ ਇੱਦਾਂ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਵੀ ਜੇ ਇੱਥੇ ਕੁਛ ਹੋ ਜਾਊਗਾ ਸ਼ਾਇਦ ਮੈਨੂੰ ਨਾ ਟਰਾਂਸਫਰ ਕਰੂਗੇ।
ਹੂੰ
ਸੋ ਇਹਨੇ ਉਸੇ ਮੌਕੇ 'ਤੇ ਜਥੇਦਾਰ ਸਾਹਿਬ ਦੇ ਗੋਲੀਆਂ ਮਾਰਤੀਆਂ।
ਹੂੰ
ਫਿਰ ਗਾਂਹ ਇੱਦਾਂ ਸਟੋਰੀ ਚੱਲਦੀ ਹੈ ਕਿ ਇਹਨਾਂ ਨੇ ਨਾ ਜਥੇਦਾਰ ਸਾਹਿਬ ਉਹਨਾਂ ਨੂੰ ਚੱਕ ਕੇ ਟੋਟੇ ਟੋਟੇ ਕਰਕੇ ਜਾਣੀ ਬੈਗ 'ਚ ਪਾ ਕੇ ਕਹਿੰਦੇ ਸਦਮਾ ਬੇਟ ਜਿਹੜੀ ਸਤਲੁਜ ਦਰਿਆ ਉੱਥੋਂ ਦੀ ਲੰਘਦੇ, ਉੱਥੇ ਕਹਿੰਦੇ ਜਥੇਦਾਰ ਸਾਹਿਬ ਨੂੰ ਪਾਣੀ 'ਚ ਸੱਟਤਾ।
ਹੂੰ ਹੂੰ ਓਏ ਹੋ।
ਤੇ ਦੇਖੋ ਇਹ ਜਥੇਦਾਰ ਸਾਹਿਬ ਸੀ ਸਾਡੇ, ਹੋਰਾਂ ਨਾਲ ਕੀ ਹੋ ਰਿਹਾ ਸੀ।
ਅੱਛਾ, ਇੱਕ ਸਵਾਲ ਹੈ ਮੇਰਾ, ਖਾੜਕੂ ਜਿਹੜੇ ਸੀ ਉਹਨਾਂ ਦੇ ਹੱਥਾਂ ਦੇ ਵਿੱਚ ਗੰਨਾਂ ਸੀ, ਉਹ ਕਹਿੰਦੇ ਸੀ ਵੀ ਆਓ ਸਿੱਧਾ ਅਸੀਂ ਮੁਕਾਬਲਾ ਕਰਦੇ ਹਾਂ ਨਾ, ਪੁਲਿਸ ਵੀ ਇੱਕ ਪਾਸੇ, ਇੱਕ ਪਾਸੇ ਖਾੜਕੂ ਹੈ, ਚਲੋ ਪੁਲਿਸ ਦਾ ਉਹਨਾਂ ਦੇ ਨਾਲ ਲੋਹਾ ਲੈਣਾ ਬਣਦਾ ਹੈ, ਮਤਲਬ ਕਿ ਮੁਕਾਬਲਾ ਕਰਨਾ ਬਣਦਾ, ਇਧਰੋਂ ਖਾੜਕੂ ਹੋ ਗਏ, ਉਹ ਹੋ ਗਏ, ਦੋਨੋਂ ਹਥਿਆਰਬੰਦ ਪਾਰਟੀਆਂ, ਪਰ ਜਿਹੜੇ ਜਥੇਦਾਰ ਸਾਹਿਬ ਸੀ ਇਹਨਾਂ ਦਾ ਕੀ ਕਸੂਰ ਸੀ?
ਦੇਖੋ, ਸੋ ਕਹਿੰਦੇ ਕਿ ਸੰਤ ਜਰਨੈਲ ਸਿੰਘ ਹੋਣਾਂ ਤੋਂ ਬਾਅਦ, ਕਿਉਂਕਿ ਗੌਰਮੈਂਟ ਨੇ ਤਾਂ ਆਪਦਾ ਹਿਸਾਬ ਕਰਤਾ ਸੀ ਨਾ, ਵੱਡ ਭੜੰਗਾ ਉਹਨਾਂ ਨੇ, ਜਿਵੇਂ ਆਪਾਂ ਗੱਲ ਕਰਦੇ ਸੀ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਵੀ ਹਮਲਾ ਕੀਤਾ, ਜਿਹੜੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਰੂਪ ਸੀ ਉਹਦੇ ਵਿੱਚ ਦੀ ਵੀ ਗੋਲੀਆਂ ਇਹਨਾਂ ਨੇ ਲੰਘਾਤੀਆਂ, ਜਿੱਥੇ ਹੁਣ ਵੀ ਆਪਾਂ ਉੱਥੇ ਜਾ ਕੇ ਦਰਸ਼ਨ ਕਰ ਸਕਦੇ ਹਾਂ, ਉੱਥੇ ਸਰੂਪ ਰੱਖੇ ਹੋਏ ਆ ਉਹਨਾਂ ਦੇ, ਉਹ ਦਰਸ਼ਨ ਕਰਾਉਂਦੇ ਆ ਸੰਗਤਾਂ ਦੇ, ਹੈ ਨਾ।
ਹੂੰ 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 ਬਿਲਕੁਲ ਬਿਲਕੁਲ।
ਤੇ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕੀਤਾ, ਸਾਰਾ ਕੁਛ ਕੀਤਾ। ਉਹਨਾਂ ਨੇ ਇਹ ਸੋਚਿਆ ਕਿ ਹੁਣ ਬਸ ਫਿਨਿਸ਼ ਆ, ਜਿੱਦਾਂ ਮੁਗਲਾਂ ਦੇ ਟਾਈਮ ਨਹੀਂ ਸੀ ਉਹਨਾਂ ਨੇ ਸੋਚਿਆ ਵੀ ਅਸੀਂ ਤਾਂ ਆਪਦਾ ਕੰਮ ਕਰਤਾ, ਹੁਣ ਇਹ ਉੱਠ ਨਹੀਂ ਸਕਦੇ।
ਹੂੰ ਹੂੰ
ਫੇਰ ਕੀ ਹੋਇਆ ਕਿ ਜਦੋਂ ਸੰਤਾਂ ਤੋਂ ਬਾਅਦ ਇਹ ਆਪਣੇ ਜਥੇਦਾਰ ਸਾਹਿਬ 1986 ਸਰਬੱਤ ਖਾਲਸੇ 'ਚ ਸ਼ਾਇਦ ਇਹਨਾਂ ਦੀ ਹੋਈ ਸੀਗੀ ਜਿਹੜੀ ਜਥੇਦਾਰੀ ਇਹਨਾਂ ਨੂੰ ਦਿੱਤੀ ਸੀਗੀ ਤੇ ਕਾਰਜਕਾਰੀ ਆਪਾਂ ਕਹਿ ਦਿੰਦੇ ਆ, ਪਰ ਕਾਰਜਕਾਰੀ ਵਾਲਾ ਇਹਨਾਂ ਨੇ ਰੋਲ ਨਹੀਂ ਨਿਭਾਇਆ।
ਹੂੰ ਹੂੰ
ਇਹਨਾਂ ਨੇ ਤਾਂ ਫੁੱਲ ਜਥੇਦਾਰੀ ਸਾਂਭੀ।
ਹੂੰ ਹੂੰ
ਹੁਣ ਜਿੱਦਾਂ ਆਪਾਂ ਪਿਛਲੇ ਜਥੇਦਾਰ ਇਤਿਹਾਸ ਵੱਲ ਝਾਤ ਮਾਰਦੇ, ਆਪਾਂ ਕਹਿੰਦੇ ਆ ਹਾਂਜੀ ਜਥੇਦਾਰ ਸਿੰਘ ਆਪਣੇ ਅਕਾਲੀ ਫੂਲਾ ਸਿੰਘ ਜੀ ਵਰਗੇ, ਉਹ ਉਵੇਂ ਦੇਖੋ ਇਹਨਾਂ ਜਥੇਦਾਰਾਂ ਨੇ ਉਹਨਾਂ ਸਮੇਂ ਦੇ ਜਿਹੜੇ ਸਿੰਘ ਸੀ ਉਹਨਾਂ ਨੇ ਬਹੁਤ ਰਿਸਕ ਵੀ ਲਿਆ ਅਤੇ ਸੇਵਾ ਵੀ ਕੀਤੀ।
ਹੂੰ ਹੂੰ
ਕਹਿੰਦੇ ਸੰਤਾਂ ਤੋਂ ਬਾਅਦ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਤੋਂ ਬਾਅਦ ਜਿਹੜੀ ਆਵਾਜ਼ ਕਹਿੰਦੇ ਚੱਕੀ ਇਹਨਾਂ ਨੇ ਉਦੋਂ ਚੱਕੀ, ਅਤੇ ਸਰਕਾਰਾਂ ਹਿੱਲ ਗਈਆਂ ਵੀ ਅਸੀਂ ਤਾਂ ਇੰਨਾ ਸਾਰਾ ਕੁਛ ਢਾਹ ਤਾ ਮਾਰ ਤੇ ਫੇਰ ਬੋਲੀ ਜਾਂਦੇ ਆ।
ਫਿਰ ਬੋਲੀ।
ਸੋ ਇਸ ਕਰਕੇ ਇਹਨਾਂ ਨਾਲ ਹੋਇਆ ਜੋ ਹੋਇਆ।
ਓਏ ਹੋਏ ਹੋਏ।
ਹੁਣ ਜੇ ਦੇਖੋ ਭਾਈ ਅੰਮ੍ਰਿਤਪਾਲ ਸਿੰਘ ਹੁਣੀ ਕੀ ਕਰਦੇ ਸੀ, ਨਸ਼ੇ ਛਡਾ ਰਹੇ ਸੀਗੇ, ਨੌਜਵਾਨੀ ਨੂੰ ਸਿੱਖੀ ਨਾਲ ਜੋੜੇ, ਅੰਮ੍ਰਿਤਪਾਨ ਕਰਾ ਰਹੇ ਸੀਗੇ, ਉਹਨਾਂ ਨੂੰ ਵੀ ਚੱਕ ਕੇ ਅੰਦਰ ਦੇ ਹੀ ਦਿੱਤਾ। ਇਹ ਆ ਗੱਲ, ਸੱਚ ਤੋਂ ਡਰਦੇ ਆ।
ਹੂੰ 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 ਜੀ ਜੀ ਜੀ। ਅੱਛਾ, ਹੁਣ ਜੇ ਗੱਲ ਕਰੀਏ ਇਸ ਰਿਪੋਰਟ ਦੀ, ਇਹਦੇ ਆਉਣ ਦੇ ਨਾਲ ਕੋਈ ਫਾਇਦਾ ਹੋਇਆ? ਮਤਲਬ ਮੈਂ ਇਹ ਤਾਂ ਕਹੂੰਗਾ ਕਿ ਅਵੇਅਰਨੈਸ ਹੋ ਗਈ, ਲੋਕਾਂ ਨੂੰ ਪਤਾ ਲੱਗ ਗਿਆ, ਕਿਉਂਕਿ ਸੈਂਕੜੇ ਇੰਟਰਵਿਊਜ਼ ਆ ਗਈਆਂ ਇਹਦੇ ਉੱਤੇ, ਚਸ਼ਮਦੀਦ ਗਵਾਹ ਸਾਹਮਣੇ ਆ ਗਏ, ਵਕੀਲ ਆ ਗਏ, ਉਹਨਾਂ ਨੂੰ ਦੱਸਿਆ ਗਿਆ ਵੀ ਕਿਵੇਂ ਕਿਵੇਂ ਹੋਇਆ। ਇਸ ਤੋਂ ਇਲਾਵਾ, ਅਵੇਅਰਨੈਸ ਤੋਂ ਇਲਾਵਾ ਇਹਦਾ ਫਾਇਦਾ ਕੀ ਹੈ, ਕਿਵੇਂ ਰਿਪੋਰਟ ਬਾਹਰ ਆਈ ਹੈ, ਤੁਹਾਨੂੰ ਕੀ ਲੱਗਦਾ ਇਸ ਬਾਰੇ?
ਸੋ ਇਹਦਾ ਫਾਇਦਾ ਦੇਖੋ ਭਾਈ ਸਾਹਿਬ, ਗੱਲ ਤਾਂ ਇਹ ਆ ਵੀ ਸਾਡੀ ਟ੍ਰੈਜਡੀ ਇਹ ਆ, ਤਰਾਸਦੀ ਇਹ ਆ ਸਾਡੀ, ਸਾਨੂੰ 3-4 ਦਹਾਕੇ ਲੱਗਦੇ ਆ ਸਾਨੂੰ ਅਕਲ ਆਉਣ ਨੂੰ।
ਹੂੰ ਹੂੰ
ਸੋ ਇਹਦਾ ਮਤਲਬ ਇਹ ਆ ਉਦੋਂ ਅਸੀਂ ਜਾਂ ਤਾਂ ਸਮਝੇ ਨਹੀਂ ਜਦੋਂ ਹੋਇਆ ਸੀ, ਚਲੋ ਅਸੀਂ ਤਾਂ ਉਦੋਂ ਛੋਟੇ ਛੋਟੇ ਹੋਵਾਂਗੇ ਉਸ ਟਾਈਮ 'ਤੇ ਹੈ ਨਾ, ਪਰ ਜਿਹੜੇ ਵੈਸੇ ਸੀਗੇ ਸੰਗਤ ਜਾਂ ਸੰਸਥਾਵਾਂ ਉਸ ਟਾਈਮ 'ਤੇ ਸਮਝੀਆਂ ਨਹੀਂ।
ਹੂੰ
ਫਿਰ ਜਿਹੜੇ ਜਦੋਂ ਉਹਨਾਂ ਨੇ ਕਹਿ ਤਾ, ਸਰਕਾਰਾਂ ਨੇ ਕਹਿ ਤਾ ਭਗੌੜੇ ਕਹਿੰਦੇ ਸੀ ਨਾ ਵੀ ਖੜਕੂਆਂ ਨਾਲ ਭੱਜ ਗਏ, ਫਿਰ ਉਹ ਇਸ ਗੱਲ ਨੂੰ ਐਗਰੀ ਕਰ ਗਏ ਵੀ ਸਮਝ ਗਏ ਵੀ ਹਾਂ ਇਹੀ ਹੋਇਆ ਵੀ ਜਥੇਦਾਰ ਸਾਹਿਬ ਭੱਜ ਗਏ ਹੈ ਨਾ।
ਹੂੰ
ਹੋ ਸਕਦਾ ਇੱਦਾਂ ਜਿਹੜੇ ਬੰਦੇ ਨੂੰ ਹਫ਼ਤਾ ਸਾਰਾ ਟੋਰਚਰ ਕੀਤਾ ਹੋਵੇ।
ਹੂੰ
ਸੋ ਮਤਲਬ ਇਹ ਆ ਕਿ ਅਸੀਂ ਵੀ ਇਹਨਾਂ ਫੋਲਸ ਹੋਪਸ 'ਤੇ ਇੱਕ ਕਿਸਮ ਦਾ ਟਿਕੇ ਰਹਿੰਦੇ ਹਾਂ। ਸਾਨੂੰ ਪਹਿਲਾਂ ਹੀ ਪਤਾ ਸੀ ਹੋਇਆ ਇਹ ਆ, ਸਾਨੂੰ ਕਿਸੇ ਏਜੰਸੀ ਜਾਂ ਸਰਕਾਰ ਦੇ ਅਫਸਰ ਨੂੰ ਉਹ ਸਾਈਨ ਕਰਨਾ ਪਿਆ।
ਹੂੰ
ਹੁਣ ਅਸੀਂ ਸਾਰੇ ਚਲੋ ਜਾਗਰਤੀ ਤਾਂ ਆਈ ਆ, ਇੱਕ ਵਾਰੀ ਫੇਰ ਉਹ ਮੁੱਦਾ ਪੱਕ ਗਿਆ।
ਹੂੰ
ਮੈਂ ਕਹਿੰਦਾ 19 ਵਾਰ ਸ਼ਾਇਦ ਉਦੋਂ ਨਾ ਚੱਕ ਹੁੰਦੀ ਜੇ ਸਹੀ ਤਰੀਕੇ ਵੀ ਆਵਾਜ਼ ਚੱਕੀ ਜਾਂਦੀ, ਜਿੰਨੀ ਹੁਣ ਸੋਸ਼ਲ ਮੀਡੀਆ, ਆਪਣੇ ਚੈਨਲ, ਪੇਪਰ, ਪਾਵਰ ਬਹੁਤ ਆ ਹੁਣ ਸਿੱਖਾਂ ਕੋਲ ਵੀ ਹੈ ਨਾ।
ਹੂੰ ਹਾਂ, ਬਿਲਕੁਲ ਜੀ।
ਅਤੇ ਆਵਾਜ਼ ਤਾਂ ਐਨ ਚੰਗੀ ਤਰ੍ਹਾਂ ਚੱਕ ਹੋ ਗਈ, ਐਨ ਮਸਲਾ ਮੂਹਰੇ ਆ ਗਿਆ।
ਹੂੰ
ਸੋ ਇਹਦੇ ਨਾਲ ਜਿਹੜਾ ਨਾ ਖੂਨ ਡੁੱਲਿਆ ਹੁੰਦਾ ਸ਼ਹੀਦਾਂ ਦਾ, ਉਹਦੇ ਨਾਲ ਕੁਛ ਤਾਂ ਫਰਕ ਪਊਗਾ ਹੈ ਨਾ।
ਹੂੰ ਪਊਗਾ ਫਰਕ। ਨਾ ਤਾਂ ਜਿਹੜੀ ਸੱਤਾ ਦੇ ਵਿੱਚ ਪਾਰਟੀ ਹੈ bhagwant mann, ਜਿਹੜੀ ਆਮ ਆਦਮੀ ਪਾਰਟੀ, ਉਹਦੇ ਵੱਲੋਂ ਇੱਕ ਬਿਆਨ ਵੀ ਨਹੀਂ ਆਉਂਦਾ ਇਹਦੇ ਤੇ ਹੁਣ ਤੱਕ, ਨਾ ਕਿਸੇ ਹੋਰ ਪਾਰਟੀ ਵੱਲੋਂ। ਚਲੋ ਜਿਹੜੀਆਂ ਵਿਰੋਧੀ ਧਿਰ ਦੇ ਵਿੱਚ ਉਹ ਤਾਂ ਕਹਿ ਹੀ ਦਿੰਦੀ ਆ ਭਾਈ ਉਹਨਾਂ ਨੇ ਨਹੀਂ ਕੀਤਾ ਤੇ ਹੁਣ ਤੁਸੀਂ ਕੁਝ ਕਰ ਦਿਓ ਵਗੈਰਾ ਵਗੈਰਾ, ਆਹ ਤਾਂ ਕੁਝ ਚੱਲ ਰਿਹਾ। ਪਰ ਜੇ ਹੁਣ ਨਾ ਕੋਈ ਸੈਂਟਰ ਵੱਲੋਂ ਨਾ ਪੁਲਿਸ ਮਹਿਕਮੇ ਵੱਲੋਂ ਵੀ ਅਸੀਂ ਜਾਂਚ ਕਰਵਾਵਾਂਗੇ, ਇਸ ਤਰ੍ਹਾਂ ਦਾ ਅਫੀਸ਼ੀਅਲ ਬਿਆਨ ਕੋਈ ਵੀ ਨਹੀਂ ਹੈ। ਸਿਰਫ ਪੰਥਕ ਜਿਹੜੀਆਂ ਸ਼ਖਸੀਅਤਾਂ ਉਹ ਬਿਆਨਬਾਜ਼ੀ ਕਰ ਰਹੀਆਂ ਨੇ।
ਗੇਮ ਖੇਲੀ ਜਾ ਰਹੀ ਹੈ ਜੀ ਮੇਰੇ ਖਿਆਲ ਨਾਲ। ਮੈਂ ਵੀ ਸੋਚ ਰਿਹਾ ਸੀ ਇਸ ਚੀਜ਼ ਬਾਰੇ ਅੱਜ ਹੀ ਵੀ ਇਹ ਕਿੱਦਾਂ ਹੁਣ ਆਈ ਹੈ ਰਿਪੋਰਟ ਬਾਹਰ। ਸੋ ਬਗੈਰ ਸੈਂਟਰ ਦੇ ਜਾਂ ਪੰਜਾਬ ਗੌਰਮੈਂਟ ਦੇ ਅਪਰੂਵਲ ਤੋਂ ਬਗੈਰ ਤਾਂ ਬਾਹਰ ਆ ਨਹੀਂ ਸਕਦੀ। ਹੁਣ ਉਹਨੇ ਉਨਾ ਕੁ ਕੰਮ ਕਰਤਾ ਵੀ ਸਾਡੀ ਵਾਚ 'ਤੇ ਅਸੀਂ ਦੇਖੋ ਆ ਰਿਲੀਜ਼ ਕੀਤਾ, ਗਾਂਹ ਵੋਟਾਂ ਆ ਜਾਣੀਆਂ, ਲੋਕ ਸੋਚੂਗੇ ਖਣੀ ਸੱਚ ਬੋਲਦੇ ਆ, ਇਹ ਸੱਚੇ ਆ ਐਕਚੁਅਲੀ।
ਹੂੰ ਹੂੰ
ਪਰ ਬੋਲਣਾ ਹੈ ਨਹੀਂ।
ਹੂੰ
ਸੋ ਰਿਲੀਜ਼ ਜ਼ਰੂਰ ਕਰਤੀ ਪਰ ਐਕਸ਼ਨ ਨਹੀਂ ਲੈਣਾ, ਹਨਾ।
ਐਕਸ਼ਨ ਨਹੀਂ ਹੋਣਾ ਕੋਈ ਵੀ, ਮਤਲਬ ਕਿ
ਪਰ ਐਕਸ਼ਨ ਜੇ ਕਰਨਾ ਵੀ ਹੋਵੇ, ਹੁਣ ਜਿਹੜਾ ਘੋਟਣਾ ਸੀ ਉਹ ਤਾਂ ਹੈ ਨਹੀਂ।
ਉਹ ਤਾਂ ਮਰ ਗਿਆ। ਹਾਂ, ਉਹ ਤਾਂ ਹੈ ਨਹੀਂ ਹੁਣ।
ਹਾਂ, ਸੋ
ਉਹਦੇ ਤਾਂ ਭੋਗ ਦੇ ਉੱਤੇ ਕੀਰਤਨੀ ਜਥੇ ਭੇਜਣ ਨੂੰ ਕਹਿੰਦੇ ਰਹੇ।
ਹਾਂਜੀ, ਸੋ ਦੇਖੋ, ਹਾਂ, ਉਧਰ ਨੂੰ ਵੀ ਆ ਜਾਂਦੇ ਆ।
ਹੂੰ
ਪ੍ਰਕਾਸ਼ ਬਾਦਲ, ਉਹਨੂੰ ਵੀ ਸਿੰਘ ਲਾਉਣਾ ਰਹਿਣ ਦਿੰਦੇ ਆ।
ਹੂੰ ਹਾਂ।
ਉਹ ਉਸ ਵਿਅਕਤੀ ਨੇ ਉਦੋਂ ਜਦੋਂ ਜਥੇਦਾਰ ਸਾਹਿਬ ਨੂੰ ਅਰੈਸਟ ਕੀਤਾ ਹੋਇਆ ਸੀਗਾ, ਉਦੋਂ ਉਹਨਾਂ ਦਾ ਟੌਰਚਰ ਹੋ ਰਿਹਾ ਸੀਗਾ, ਇਹ ਘੋਟਨੇ ਨੂੰ ਫੋਨ ਕਰਕੇ ਕਹਿੰਦੇ ਬਈ ਤੁਸੀਂ ਇਹ ਸਾਡੇ ਕੌਮ ਦੇ ਜਥੇਦਾਰ ਆ, ਇਹਨਾਂ ਨੂੰ ਖਾਣ ਪੀਣ ਨੂੰ ਮਿਲਣਾ ਚਾਹੀਦਾ, ਇਹਨਾਂ 'ਤੇ ਜਾਣੀ ਕੁੱਟਮਾਰ ਨਹੀਂ ਹੋਣੀ ਚਾਹੀਦੀ।
ਹੂੰ ਹੂੰ ਓਏ ਓਏ ਹੋਏ, ਛੱਡੋ ਇਹਨਾਂ ਨੂੰ ਇਮੀਡੀਏਟਲੀ ਛੱਡਣਾ ਚਾਹੀਦਾ।
ਇਹ ਨਹੀਂ ਕਹਿ ਸਕੇ ਬਈ ਇਹਨਾਂ ਨੂੰ ਛੱਡੋ। ਹਾਂ, ਸੋ ਜਾਣੀ ਇਹ ਜਿੱਦਾਂ ਨਹੀਂ ਕਹਿੰਦੇ ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ ਸੀ, ਇਹਨਾਂ ਨੇ ਚਿੱਠੀਆਂ ਲਿਖ ਲਿਖ ਕੇ ਇੰਦਰਾ ਗਾਂਧੀ ਤੋਂ ਅਟੈਕ ਕਰਾਇਆ।
ਹਾਂ ਹਾਂ, ਬਿਲਕੁਲ ਬਿਲਕੁਲ।
ਇਹ ਆ ਵੀ ਚੀਜ਼ ਮੈਨੂੰ ਉਵੇਂ ਜਿਹੀ ਲੱਗੀ, ਇਹਨਾਂ ਨੇ ਕਰਾਇਆ।
ਹੂੰ ਹੂੰ
ਅਤੇ ਦੇਖੋ, ਜੇ ਹੋਰ ਸਰਕਾਰ ਹੋਵੇ ਜਿਹੜੀ ਨੌਨ ਸਿੱਖ ਆ, ਇਹ ਆਪਣੇ ਨੂੰ ਸਿੱਖ ਨੂੰ ਕਹਾਉਂਦੇ ਆ ਨਾ, ਹੋਰ ਸਰਕਾਰ ਹੋਵੇ ਜੇ ਉਹ ਇਹੋ ਜਿਹਾ ਕੁਛ ਕਰੇ ਫਿਰ ਆਪਾਂ ਅੰਡਰਸਟੈਂਡ ਕਰ ਸਕਦੇ ਹਾਂ।
ਹੂੰ ਹਾਂ ਹਾਂ ਹੂੰ
ਪਰ ਇਹਨਾਂ ਨੇ ਕੀਤਾ ਅਤੇ ਸੁਮੇਧ ਸੈਣੀ ਨੂੰ ਅਤੇ ਘੋਟਨੇ ਵਰਗਿਆਂ ਨੂੰ, ਹੋਰ ਪੁਲਿਸ ਅਫਸਰਾਂ ਨੂੰ ਇਹਨਾਂ ਨੇ ਕਹਿੰਦੇ ਸਟਾਰ ਦਿੱਤੇ ਅਤੇ ਕਹਿੰਦੇ ਸੈਂਕੜਿਆਂ ਦੀ ਗਿਣਤੀ ਮੰਗਦੇ ਕਿੰਨੇ ਸਿੰਘ ਮਾਰ ਕੇ ਆਏ ਹੋ।
ਹਾਂਜੀ ਹਾਂਜੀ।
ਜੇ ਕੋਈ ਕਹਿੰਦਾ ਸੀ 150 200, ਕਹਿੰਦੇ ਸੀ ਲਾ ਆਹ ਕੀ ਆ, ਇਹਦੇ ਛਿੱਤਰ ਮਾਰੋ।
ਹੂੰ
ਫਿਰ ਜੇ ਕੋਈ ਕਹਿੰਦੇ 500, ਫਿਰ ਕਹਿੰਦੇ ਸੀ ਹਾਂ ਹੁਣ ਬਣੀ ਗੱਲ, ਹੁਣ ਇਹਨੂੰ ਪੈਸੇ ਨਾ ਵੀ ਅਤੇ ਸਟਾਰ ਵੀ ਦਿਓ, ਹੈ ਨਾ।
ਸਟਾਰ ਵੀ ਦਿਓ ਇਹਨੂੰ। ਜਿਵੇਂ ਸੁਮੇਧ ਸੈਣੀ ਨੂੰ ਡੀਜੀਪੀ ਲਾ ਦਿੱਤਾ, ਇਜ਼ਹਾਰ ਆਲਮ ਜਿਹਨੇ ਆਪਣੀ ਆਲਮ ਸੈਨਾ ਬਣਾਈ ਹੋਈ ਸੀ, ਉਹ ਉਸ ਬੰਦੇ ਦੀ ਘਰਵਾਲੀ ਨੂੰ ਅਕਾਲੀ ਦਲ ਟਿਕਟ ਦਿੰਦਾ। ਸੋ ਮਤਲਬ ਕਿ ਇਹ ਜਿਹੜੇ ਸਾਰੇ ਪੁਲਿਸ ਅਫਸਰ ਹੈ, ਇਹਨਾਂ ਨੂੰ ਪ੍ਰਮੋਟ ਕਰਦਾ ਰਿਹਾ।
ਬਿਲਕੁਲ
ਪਰ ਆਪਾਂ ਇਹ ਵੀ ਨਾਲ ਕਹਿ ਕੇ ਚੱਲੀਏ ਵੀ ਇਹਦੇ ਵਿੱਚ ਇਕੱਲੇ ਇਹ ਨਹੀਂ ਆਉਂਦਾ ਵੀ ਆਪਾਂ ਬਾਦਲਾਂ ਦੀ ਹੀ ਗੱਲ ਕਰ ਰਹੇ ਹਾਂ ਵੀ ਸਿਰਫ ਬਾਦਲ ਹੀ ਨੇ, ਇਹ ਏਜੰਡੇ ਹੁੰਦੇ ਨੇ, ਉਹਦੇ ਲਈ ਅੱਗੇ ਪਪਟ ਰੱਖੇ ਹੁੰਦੇ ਨੇ ਪਾਰਟੀਆਂ ਦੇ ਰੂਪ ਦੇ ਵਿੱਚ, ਜੋ ਉਹ ਸਾਰਾ ਕਿਹਾ ਹੋਇਆ ਨਿਭਾਉਂਦੇ ਨੇ, ਕਿਵੇਂ ਕਿਵੇਂ ਚੱਲਣਾ ਉਹ ਕਿਤੋਂ ਆਰਡਰ ਹੋਰ ਹੀ ਆਉਂਦੇ ਹੁੰਦੇ ਆ। ਹੁਣ ਜਦੋਂ ਆਪਾਂ ਨਿਰੰਕਾਰੀ ਦੀ ਗੱਲ ਕਰਦੇ ਹਾਂ ਤਾਂ ਉਹਨੂੰ ਜਦੋਂ ਇਹ ਕੰਮ ਹੋ ਜਾਂਦਾ, ਕਾਂਡ ਹੋ ਜਾਂਦਾ, ਤੇ ਉਸ ਤੋਂ ਬਾਅਦ ਆਪਣੀ ਗੱਡੀ 'ਚ ਬਿਠਾ ਕੇ ਪੰਜਾਬ ਤੋਂ ਬਾਹਰ ਛੱਡ ਕੇ ਆਉਂਦੇ ਆ, ਹੈ ਨਾ?
ਬਿਲਕੁਲ ਜੀ, ਬਿਲਕੁਲ।
ਹੂੰ
ਸੋ ਇਹ ਵੀ ਚੀਜ਼ਾਂ, ਪਰ ਤੁਸੀਂ ਜੇ ਹੁਣ ਵੀ ਰੀਸੈਂਟ ਟਾਈਮਸ 'ਚ ਵੀ ਦੇਖ ਲਓ ਜਿਹੜੇ ਬੇਅਦਬੀ ਦੇ ਮਸਲੇ ਆ, ਅੱਜ ਜਥੇਦਾਰ ਸਾਹਿਬ ਉਹਨਾਂ ਦਾ ਕੇਸ ਜਿਹੜਾ ਸੱਚਖੰਡ ਸ੍ਰੀ ਦਰਬਾਰ ਸਾਹਿਬ 'ਤੇ ਅਟੈਕ ਕਰਾਉਣ ਦਾ, ਸੰਤਾਂ ਦੇ ਖਿਲਾਫ ਖੜ੍ਹਨਾ।
ਹੂੰ ਹੂੰ
ਸੋ ਇਹ ਜਿਹੜੇ ਬੰਦੇ ਆ ਆਪਣੇ ਆਪ ਨੂੰ ਸਿੱਖ ਹੁੰਦੇ ਆ, ਇਹ ਹਮੇਸ਼ਾ ਗਲਤ ਹੀ ਖੜ੍ਹਦੇ ਰਹੇ ਆ।
ਹੂੰ
ਇਹਨਾਂ ਦੇ ਪਰਿਵਾਰ 'ਤੇ ਬਹੁਤ ਵੱਡੀਆਂ ਐਲੀਗੇਸ਼ਨਾਂ। ਸੋ ਇਹਦੇ ਨਾਲ ਨਾਲ ਮੈਂ ਤਾਂ ਸੰਗਤਾਂ ਨੂੰ ਦੱਸਣਾ ਚਾਹੁੰਦਾ, ਅਸੀਂ ਗੁਰਦੁਆਰਾ ਸਾਹਿਬ ਵੱਲੋਂ ਚਿੱਠੀ ਲਿਖੀ ਅਕਾਲ ਤਖਤ ਸਾਹਿਬ ਨੂੰ, ਜਥੇਦਾਰ ਸਾਹਿਬ ਹੁਣਾਂ ਨੂੰ ਅਤੇ SGPC ਨੂੰ ਵੀ ਇਸ ਚੀਜ਼ 'ਤੇ ਅਸੀਂ ਸਿੰਪਲ ਰੱਖਿਆ, ਹੈ ਨਾ।
ਹੂੰ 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 ਹਾਂ।
ਸਾਰੇ ਗੁਰਦੁਆਰੇ ਲਿਖ ਰਹੇ ਆ, ਪਰ ਅਸੀਂ ਸਿੰਪਲ ਰੱਖਿਆ ਵੀ ਦੇਖੋ ਦੋ ਇਸ਼ੂ ਦੇ ਆਪਾਂ ਰੱਖੀਏ ਵੀ ਇਸ਼ੂ ਅਸੀਂ ਜਥੇਦਾਰ ਸਾਹਿਬ ਦਾ, ਵੀ ਜਥੇਦਾਰ ਸਾਹਿਬ ਹੁਣਾਂ ਨੂੰ ਇੱਦਾਂ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ ਅਤੇ ਇਹ ਜਿਹੜੇ ਵੀ ਉਦੋਂ CM ਰਹੇ ਆ, ਹੈ ਨਾ, ਪ੍ਰਕਾਸ਼ ਬਾਦਲ, ਵੀ ਇਹ 15 ਸਾਲ ਇਹ ਟੋਟਲ CM ਰਹੇ ਆ।
ਹੂੰ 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 ਬਿਲਕੁਲ ਬਿਲਕੁਲ।
ਇਹ ਇਹਨਾਂ ਦੇ ਸਾਰਿਆਂ ਦੇ ਦਫ਼ਤਰਾਂ 'ਚ ਜਿਹੜੀ ਵੀ ਪਾਰਟੀ ਆਈ ਉਹ ਜਿਹੜੀ ਰਿਪੋਰਟ ਆ ਘੁੰਮਦੀ ਰਹੀ, ਜਾਂ ਇਹਨਾਂ ਨੇ ਟੇਬਲ ਥੱਲੇ ਸੁੱਟਤੀ ਜਾਂ ਕਾਰਪੇਟ ਥੱਲੇ ਕਹਿ ਲਓ ਵੀ ਇਸ ਰੀਜ਼ਨ ਲਈ ਜਿਹੜਾ ਫਖਰੇ ਕੌਮ ਜਿਹੜਾ ਅਵਾਰਡ ਕਹਿ ਲਓ ਦਿੱਤਾ ਗਿਆ ਸੀਗਾ ਬਾਦਲ ਨੂੰ, ਉਹ ਅਕਾਲ ਤਖਤ ਸਾਹਿਬ ਵੱਲੋਂ ਦਿੱਤਾ ਗਿਆ ਸੀ, ਉਹ ਵੀ ਵਾਪਸ ਲਓ।
ਹੂੰ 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 ਹਾਂ, ਉਹ ਵਾਪਸ ਲੈ, ਹੂੰ ਵਾਪਸ ਲੈਣਾ ਚਾਹੀਦਾ।
ਇਹ ਗੱਲ ਇਹ ਨਹੀਂ ਵੀ ਬੰਦਾ ਹੈਗਾ ਨਹੀਂ ਹੈਗਾ, ਗੱਲ ਇਹ ਅਸੂਲ ਦੀ ਆ।
ਹੂੰ ਹਾਂ।
ਅਤੇ ਬਹੁਤ ਡਿਫਰੈਂਟ ਡਿਫਰੈਂਟ ਵਿਚਾਰਾਂ ਹੁੰਦੀਆਂ। ਆਪਾਂ ਜੇ ਇਹਨਾਂ ਦੇ ਇਤਿਹਾਸ 'ਤੇ ਗੱਲ ਕਰਨ ਲੱਗੀਏ ਨਾ, ਇਹਨਾਂ ਦਾ ਤਾਂ ਅੰਗਰੇਜ਼ਾਂ ਦੇ ਟਾਈਮ ਤੋਂ ਇਤਿਹਾਸ ਤੁਰਿਆ ਫਿਰਦਾ।
ਹੂੰ
ਇਹਨਾਂ ਦੇ ਪਰਿਵਾਰਾਂ ਬਾਰੇ ਆਪਾਂ ਸੁਣਦੇ ਹਾਂ ਕਿ ਕਹਿੰਦੇ ਇਹਨਾਂ ਨੇ ਜਿਹੜੇ ਖੂਹ ਸੀਗੇ ਉਦੋਂ ਸੰਗਤਾਂ ਜਿਹਦੇ ਚੋਂ ਜਾਂ ਜਿਹੜੀ ਪਾਪੂਲੇਸ਼ਨ ਪਾਣੀ ਪੀਂਦੀ ਹੁੰਦੀ, ਉਹਦੇ 'ਚ ਵੀ ਇਹਨਾਂ ਨੇ ਜ਼ਹਿਰ ਮਿਲਾਤਾ ਸੀਗਾ।
ਹੂੰ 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 ਜੀ।
ਇਹੋ ਜਿਹੀਆਂ ਵੀ ਐਲੀਗੇਸ਼ਨਾਂ ਇਹਨਾਂ 'ਤੇ। ਸੋ ਗੱਲ ਹੁਣ ਦੀ ਨਹੀਂ ਗੀ ਗੱਲ, ਜੇ ਹੁਣ ਆਪਾਂ ਇਹੀ ਰੱਖਣਾ ਫਿਰ ਜਿੱਦਾਂ ਜਿਹੜੇ ਵੀ ਰੀਜ਼ਨ ਲਈ ਰਿਪੋਰਟ ਬਾਹਰ ਆਈ, ਜੇ ਇਸੇ ਰਿਪੋਰਟ ਦੇ ਰੀਜ਼ਨ ਲਈ ਹੋਈ ਆਪਾਂ ਕਹੀਏ ਵੀ ਇਹਨਾਂ ਤੋਂ ਫਖਰੇ ਕੌਮ ਲਓ,
ਹੂੰ ਹੂੰ ਉਹ ਵੀ ਇਨਫ ਆ, ਇੱਕ ਘਟਨਾ ਵੀ ਇਨਫ ਆ।
ਹਾਂਜੀ, ਫਿਰ ਉਹਦੇ ਨਾਲ ਗੱਲ ਤੁਰ ਪੈਂਦੀ ਆ।
ਬਿਲਕੁਲ ਬਿਲਕੁਲ। ਹਾਂ
ਸਾਡੀ ਇਹ ਵਿਊ ਸੀਗੀ ਗੁਰਦੁਆਰਾ ਸਾਹਿਬ ਵੱਲੋਂ ਵੀ ਜਿੰਨਾ ਆਪਾਂ ਜ਼ਿਆਦਾ ਲਿਖਦੇ ਹਾਂ, ਉਹ ਫਿਰ ਇੱਦਾਂ ਹੋ ਜਾਂਦਾ ਵੀ ਇਹ ਤਾਂ ਰੌਲਾ ਹੀ ਪਾਈ ਜਾਂਦੇ, ਅਸੀਂ ਕੁਛ ਵੀ ਨਹੀਂ ਕਰਨਾ।
ਹੂੰ ਹਾਂ, ਬਿਲਕੁਲ।
ਸੋ ਆਪਾਂ ਫੋਕਸ ਇੱਕ ਚੀਜ਼ 'ਤੇ ਰੱਖੀਏ, ਫਿਰ ਉਹਦੇ ਨਾਲ ਆਪੇ ਹੀ ਹੋਏ।
ਵੀ ਆਹ ਘਟਨਾ ਹੋਈ ਆ, ਆਹ ਤੁਹਾਨੂੰ ਕੰਮ ਕਰਨਾ ਚਾਹੀਦਾ।
ਹਾਂਜੀ, ਸੋ ਹੋਰ ਵੀ ਗੁਰਦੁਆਰਾ ਸਾਹਿਬ ਲਾਈਕ I said ਕਰ ਰਹੇ ਆ, ਕਈਆਂ ਨੇ ਹੋਰ ਵੀ ਡੀਟੇਲ ਹੋਰ ਵੀ ਮੰਗਾਂ ਰੱਖੂਗੇ, ਪਰ ਆਪਾਂ ਨੂੰ ਨਾ ਇੰਗੇਜ ਕਰਨਾ ਚਾਹੀਦਾ।
ਹੂੰ ਜੀ,
ਜਿਹੜੇ ਆਪਣੇ ਤਖਤ ਸਾਹਿਬ ਆ ਉਹਨਾਂ ਦੀ ਰਿਸਪੈਕਟ ਕਰਨੀ ਚਾਹੀਦੀ ਹੈ ਅਤੇ ਇੰਗੇਜ ਕਰਨਾ ਚਾਹੀਦਾ।
ਬਿਲਕੁਲ। ਹੂੰ
ਜੇ ਆਪਾਂ ਆਪਸ ਵਿੱਚ ਗੱਲਬਾਤ ਰੱਖਾਂਗੇ ਫਿਰ ਚਾਂਸ ਹੈਗੇ ਆ ਵੀ ਆਪਾਂ ਕਿਸੇ ਪਾਸੇ ਲੱਗ ਸਕਦੇ ਹਾਂ।
ਕਰ ਸਕਦੇ, ਕਰ ਸਕਦੇ।
ਪਰ ਆਪਾਂ ਅੱਗੇ ਵੀ ਬਹੁਤ ਵਾਰੀ ਗੱਲ ਕੀਤੀ ਆ ਵੀ ਆਪਾਂ ਨੂੰ ਇਕੱਠੇ ਤੁਰਨਾ ਚਾਹੀਦਾ, ਇਕੱਠੇ ਹੋਣਾ ਚਾਹੀਦਾ, ਸਾਰੀਆਂ ਜਥੇਬੰਦੀਆਂ ਨੂੰ ਵੀ, ਸੰਸਥਾਵਾਂ ਨੂੰ ਵੀ, ਸੰਗਤਾਂ ਤੌਰ 'ਤੇ ਵੀ, ਵੀ ਜੇ ਆਪਾਂ ਆਵਾਜ਼ ਚੱਕਾਂਗੇ ਫਿਰ ਕੋਈ ਹੱਲ ਹੋ ਸਕਦਾ।
ਬਿਲਕੁਲ ਬਿਲਕੁਲ। ਹਮੇਸ਼ਾ ਅਕਾਲੀ ਦਲ ਵਾਲੇ ਨਾ, ਜਿਵੇਂ ਹੁਣ ਸੁਖਬੀਰ ਸਿੰਘ ਬਾਦਲ ਆ, ਉਹ ਇੱਕ ਨਾਅਰਾ ਸਟੇਜਾਂ ਤੋਂ ਲਾਉਂਦੇ ਹੁੰਦੇ ਨੇ ਕਿ ਪੰਜ ਵਾਰ ਦੇ ਮੁੱਖ ਮੰਤਰੀ, ਕਿ ਪ੍ਰਕਾਸ਼ ਸਿੰਘ ਬਾਦਲ ਹੋਰੀ ਪੰਜ ਵਾਰੀ ਮੁੱਖ ਮੰਤਰੀ ਰਹੇ ਨੇ। ਮੈਂ ਕਹਿੰਦਾ ਕਿ ਉਹਨਾਂ ਨੂੰ ਦੂਜੀ ਲਾਈਨ ਵੀ ਇਹਦੇ ਵਿੱਚ ਐਡ ਕਰ ਦੇਣੀ ਚਾਹੀਦੀ ਹੈ ਤਾਂ ਕਿ ਲੋਕ ਸੌਖਾ ਸਮਝ ਜਾਣ। ਮਤਲਬ ਕਿ ਉਹਨਾਂ ਨੇ ਕਹਿਣਾ ਚਾਹੀਦਾ ਕਿ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਮੁੱਖ ਮੰਤਰੀ ਰਹੇ ਨੇ, ਦੂਜੀ ਲਾਈਨ ਹੋਣੀ ਚਾਹੀਦੀ ਹੈ ਸਿੱਖਾਂ ਦਾ ਘਾਣ ਕਰਨ ਵਾਸਤੇ। ਇਹ ਲਾਈਨ ਜਿਹੜੀ ਨਾਲ ਲਾਉਣੀ ਚਾਹੀਦੀ ਹੈ, ਫਿਰ ਜਾ ਕੇ ਉਹ ਜਿਹੜਾ ਪੈਰਾ ਕਹਿ ਲਈਏ ਕਿ ਜਾਂ ਇੱਕ ਤੁਕ ਜਿਹੜੀ ਆ ਪੂਰੀ ਬਣਦੀ ਹੈ ਵੀ ਘਾਣ ਹੀ ਸਿੱਖਾਂ ਦਾ ਕਰਨ ਵਾਸਤੇ ਹੋਇਆ, ਪੰਥਕ ਕਾਹਦੇ ਹੋਏ? ਪੰਜਾਂ ਵਾਰਾਂ ਦੇ ਵਿੱਚ, 25 ਸਾਲਾਂ ਦੇ ਵਿੱਚ ਕਿੰਨੇ ਸਿੱਖ ਨੌਜਵਾਨ ਜਿਹੜੇ ਹੈਗੇ ਆ ਸਮੇਂ-ਸਮੇਂ ਦੇ ਉੱਤੇ ਕੋਹ ਕੋਹ ਕੇ ਮਾਰੇ ਜਾਂਦੇ ਰਹੇ। ਜਸਪਾਲ ਸਿੰਘ ਹੋ ਗਿਆ, ਭਾਈ ਦਰਸ਼ਨ ਸਿੰਘ ਹੋ ਗਿਆ, ਸਰਸੇ ਵਾਲੇ ਨੂੰ ਸੋਧਣ ਗਏ ਪੰਜ ਸਿੰਘ ਜਿਹੜੇ ਨੇ ਉਹ ਸ਼ਹੀਦ ਕਰ ਦਿੱਤੇ ਗਏ। ਸਮੇਂ-ਸਮੇਂ ਦੇ ਉੱਤੇ ਬਹੁਤ ਕੁਝ ਹੈ। ਆ ਬੇਅਦਬੀ ਦੀਆਂ ਘਟਨਾਵਾਂ ਦੇ ਵਿੱਚ ਸੁਖਰਾਜ ਦੇ ਫਾਦਰ ਸਾਹਿਬ ਨਾਲ ਇੱਕ ਮੁੰਡਾ ਸੁਖਜੀਤ ਜਿਹੜਾ, ਉਹ ਦੋਨੋਂ ਸ਼ਹੀਦ ਹੋ ਗਏ। ਉਸ ਤੋਂ ਬਾਅਦ ਭਾਈ ਗੁਰਬਖਸ਼ ਸਿੰਘ ਖਾਲਸਾ ਦੀ ਵੀ ਜਦੋਂ ਗੱਲ ਕਰ ਲਈਏ, ਉਹ ਵੀ ਇਸੇ ਕੜੀ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਮਜਬੂਰ ਕਰ ਦਿੱਤਾ ਖੁਦਕੁਸ਼ੀ ਕਰਨ ਵਾਸਤੇ। ਸੋ ਕਿੰਨਿਆਂ ਦੀ ਆਪਾਂ, ਭਾਈ ਜੋਗਾ ਸਿੰਘ ਖਾਲਿਸਤਾਨੀ, ਉਹਨਾਂ ਨੂੰ ਵੀ ਐਕਸੀਡੈਂਟ ਦੇ ਬਹਾਨੇ ਜਿਹੜਾ ਹੈਗਾ ਉਹ ਕਤਲ ਕਰ ਦਿੱਤਾ ਗਿਆ, ਸ਼ਹੀਦ ਕਰ ਦਿੱਤਾ ਗਿਆ। ਸੋ ਇਹ ਤੁਕ ਜਿਹੜੀ ਹੈ ਪੂਰੀ ਬਣਾ ਲੈਣੀ ਚਾਹੀਦੀ। ਮੈਂ ਕਹਿੰਦਾ ਕਿ ਵੋਟਾਂ ਜ਼ਿਆਦਾ ਪੈਣਗੀਆਂ ਫਿਰ ਇਹਨਾਂ ਨੂੰ।
ਭਾਈ ਸਾਹਿਬ ਦੇਖੋ, ਤੁਸੀਂ ਇਹ ਗੱਲ ਕੀਤੀ ਬੇਅਦਬੀ ਦੇ ਮਸਲੇ 'ਤੇ, ਸ਼ਾਇਦ ਮੈਨੂੰ ਉਹ ਵਿਸਰ ਗਿਆ ਸੀ, ਪਰ ਹਾਂ ਆਹ ਵੀ ਦੇਖੋ ਮਸਲਾ, ਇੱਥੇ ਵੀ ਗੋਲੀਆਂ ਚਲਾਈਆਂ ਗਈਆਂ, ਕਹਿੰਦੇ ਅਣਪਛਾਤੇ ਪੁਲਿਸ ਅਫਸਰ ਨੇ ਗੋਲੀ ਚਲਾ ਦਿੱਤੀ।
ਹੂੰ ਹਾਂ, ਬਿਲਕੁਲ ਬਿਲਕੁਲ।
ਪੁਲਿਸ ਅਫਸਰ ਦੀ ਗੋਲੀ ਤੇ ਰਫਲ ਹਨਾ, ਹਥਿਆਰ ਉਹਨਾਂ ਦਾ ਨਹੀਂ ਅਣਪਛਾਤਿਆ ਹੋ ਸਕਦਾ, ਨਾ ਪੁਲਿਸ ਅਫਸਰ ਅਣਪਛਾਤਿਆ ਹੋ ਸਕਦਾ।
ਹੂੰ ਹੂੰ
ਸੋ ਇਹਨਾਂ ਦੀ ਵਾਚ 'ਚ ਹੋਇਆ ਇਹ।
ਹੂੰ
ਇਹ ਹਨਾ ਜਿਹੜਾ ਪਰਿਵਾਰ ਆ, ਇਹ ਜਿਵੇਂ ਕਿ ਨਾ ਉਹ ਡੋਗਰੇ ਨਹੀਂ ਸੀਗੇ, ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਇਹਨਾਂ ਨੇ ਬਹੁਤ ਘਾਣ ਕੀਤਾ ਪੰਥ ਦਾ, ਪੰਥ ਨੂੰ ਵੇਚਤਾ ਹਨਾ ਆਪਦੇ ਲਾਲਚਾਂ ਲਈ, ਇਹਨਾਂ ਦਾ ਇਦਾਂ ਚੱਲਿਆ।
ਹੂੰ ਬਿਲਕੁਲ ਭਾਜੀ, ਇੱਕ ਗੱਲ ਨਹੀਂ, ਮੈਂ ਇੱਕ ਗੱਲ ਜਿਹੜੀ ਆਪਾਂ ਸਪਸ਼ਟ ਰੂਪ ਦੇ ਵਿੱਚ ਜੇ ਇਹ ਕਰ ਲਈਏ ਵੀ ਜਿੰਨੀਆਂ ਵੀ ਸਰਕਾਰਾਂ, ਜਿੰਨੀਆਂ ਵੀ ਪਾਰਟੀਆਂ ਦੇ ਨੁਮਾਇੰਦੇ ਆਉਂਦੇ ਸਿੱਖੀ ਰੂਪ ਦੇ ਵਿੱਚ, ਸਿੱਖੀ ਭੇਸ ਦੇ ਵਿੱਚ, ਉਹ ਮਤਲਬ ਕਿ ਆਪਾਂ ਨੂੰ ਇੱਕ ਗੱਲ ਸੋਚ ਲੈਣੀ ਚਾਹੀਦੀ ਹੈ ਕਿ ਭਾਈ ਉਹ ਸਾਡਾ ਘਾਣ ਕਰਨ ਲਈ ਉਹ ਭੇਸ ਵਟਾ ਕੇ ਜਿਹੜੇ ਅੱਗੇ ਆਉਂਦੇ ਆ, ਸਾਨੂੰ ਸਾਰਿਆਂ ਦੇ ਕੋਲੇ ਬਚ ਕੇ ਰਹਿਣਾ ਚਾਹੀਦਾ। ਇਹ ਨਹੀਂ ਕਿ ਹੁਣ ਆਹ ਆ ਗਿਆ ਤੇ ਦੂਜਾ ਬਦਲ ਦੇਖ ਲਓ, ਦੂਜਾ ਆ ਗਿਆ ਤੇ ਤੀਜਾ ਵੇਖ ਲਓ। ਅੱਜ ਆਮ ਆਦਮੀ ਪਾਰਟੀ ਵੀ ਦੇਖ ਲਈ, ਚੌਥਾ ਬਦਲ ਕਹਿੰਦੇ ਇਹਨੂੰ। ਸੋ ਹੁਣ ਜੇ ਤਾਂ ਤੁਸੀਂ ਉਸੇ ਲਹਿਰ ਦੇ ਵਿੱਚ ਤੁਰੇ ਫਿਰਨਾ, ਉਸੇ ਸੋਚ ਦੇ ਵਿੱਚ, ਉਸੇ ਮੈਂਟੈਲਿਟੀ ਦੇ ਵਿੱਚ, ਫਿਰ ਤਾਂ ਤੁਸੀਂ ਕਹੋਗੇ ਇਸ ਤੋਂ ਅਗਲਾ ਬਦਲ ਵੀ ਦੇਖ ਲਓ। ਸੋ ਆਹ ਸਾਰੇ ਬਦਲ ਆਪਾਂ ਦੇਖੀ ਜਾਵਾਂਗੇ ਤੇ ਘਾਣ ਕਰਵਾਈ ਜਾਵਾਂਗੇ।
ਮੈਂ ਕਹਿੰਦਾ ਇਹ ਸਭ ਤੋਂ ਵਰਸਟ ਆਇਆ, ਸਭ ਤੋਂ ਵਰਸਟ ਆਇਆ।
ਹਾਂ ਜੀ,
ਹਾਂ, ਜਿਹੜੀ ਤੁਸੀਂ ਆ ਵੀ ਗੱਲ ਕਹੀ ਕਿ ਜਿਹੜਾ ਵੀ ਸਿੱਖਾਂ ਦੇ ਰੂਪ 'ਚ ਜੇ ਕੋਈ ਆਉਂਦਾ ਵੀ ਆਪਾਂ ਕਿਸੇ ਨੂੰ ਟਰਸਟ ਨਹੀਂ ਕਰ ਸਕਦੇ, ਇਹ ਬਹੁਤ ਸੈਡ ਆ ਹਨਾ।
ਹੂੰ ਹੂੰ ਬਿਲਕੁਲ,
ਪਰ ਹਾਂ, ਆਪਾਂ ਨੂੰ ਇੱਦਾਂ ਧਿਆਨ ਰੱਖਣਾ ਪੈ ਰਿਹਾ ਵੀ ਕਿਤੇ ਇੱਦਾਂ ਹੀ ਤਾਂ ਨਹੀਂ ਸਾਡੇ ਨਾਲ ਹੋ ਜੂਗੀ ਵੀ ਐਲੀਗੇਸ਼ਨਾਂ ਫਿਰ ਆਪਣੇ ਆਪ ਹੀ ਲੱਗਣ ਲੱਗ ਜਾਂਦੀਆਂ, ਜਿਹੜਾ ਕੋਈ ਸਹੀ ਵੀ ਕਰਨਾ ਚਾਹਵੇ ਉਹਦੇ 'ਤੇ ਵੀ ਐਲੀਗੇਸ਼ਨ ਲੱਗ ਸਕਦੀ, ਪਰ ਆਪਾਂ ਨੂੰ ਸਹੀ ਕਰਨ ਵਾਲੇ ਬਹੁਤ ਘੱਟ ਲੱਗਦੇ ਆ।
ਹੂੰ ਉਹਦੇ ਤੇ ਵੀ ਐਲੀਗੇਸ਼ਨ। ਹੂੰ
ਤੇ ਜਿਹੜੇ ਹੈ ਵੀ ਜਿੱਦਾਂ ਹੁਣ ਸਿਮਰਨਜੀਤ ਸਿੰਘ mann ਆ, ਉਦੋਂ ਦੀਪ sidhu ਨੇ ਵੀ ਬੈਕਿੰਗ ਕੀਤੀ ਸੀਗੀ, sidhu ਮੂਸੇਵਾਲਾ ਵੀ ਕਰਨ ਲੱਗਾ ਸੀਗਾ, ਮੈਨੂੰ ਲੱਗਦਾ ਸ਼ਾਇਦ ਲੱਖਾ ਵੀ ਕੁਛ ਹੱਦ ਤੱਕ ਕਰਦਾ ਹੋਵੇ, ਪਰ ਉਹ ਜੇ ਉਹ ਸਹੀ ਉੱਤਰ ਵੀ ਰਹੇ ਆ ਕਹਿ ਲਓ ਫੋਰ ਆਰਗੂਮੈਂਟ ਸੇਕ ਹਨਾ, ਪਰ ਉਹ ਇਕੱਲਾ ਬੰਦਾ ਕੀ ਕਰੂਗਾ?
ਹਾਂ, ਹੂੰ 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 ਬਿਲਕੁਲ, ਕੀ ਕਰ ਸਕਦਾ। ਹੂੰ
ਸੋ ਜਾਣੀ ਜਿੱਥੇ ਇੰਨੀ ਮਸ਼ੀਨਰੀ ਆ, ਹੁਣ ਤੁਸੀਂ ਦੇਖਿਆ ਹੋਣਾ ਕੁਛ ਹਫ਼ਤਿਆਂ ਪਹਿਲਾਂ ਸਿਮਰਨਜੀਤ ਸਿੰਘ mann ਉਹਨਾਂ ਨੇ ਗੱਲਾਂ ਰੱਖਣੀਆਂ ਸੀ ਆਹੀ ਪਾਰਲੀਮੈਂਟ ਵਿੱਚ, ਤੇ ਉਹਨਾਂ ਨੂੰ ਬੋਲਣ ਦਾ ਟਾਈਮ ਨਹੀਂ ਦਿੱਤਾ ਗਿਆ।
ਹੂੰ ਭਾਈ ਸਾਹਿਬ, ਬਹੁਤ ਧੰਨਵਾਦ ਕਰਦਾ ਮੈਂ। ਇਹਦੇ ਉੱਤੇ ਜਿੱਦਾਂ ਵੀ ਅਪਡੇਟ ਆਉਂਦੀ ਹੈ ਤੇ ਆਪਾਂ ਫਿਰ ਤੋਂ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।